ED ਦੇ ਸੰਮਣ ਭੇਜਣ ਤੋਂ ਬਾਅਦ ਵੀ ਅੱਜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੇ ਤੀਜੀ ਵਾਰ ਜਵਾਬ ਦੇ ਦਿੱਤਾ ਹੈ ਤੇ ਹੁਣ ਉਹ ਪੇਸ਼ ਨਹੀਂ ਹੋਣਗੇ ਤੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ED ਦੇ ਵੱਲੋਂ ਤੀਜਾ ਸੰਮਣ ਜਿਹੜਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੂੰ ਭੇਜਿਆ ਗਿਆ ਸੀ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ, ਪਰੰਤੂ ਉਸ ਦੇ ਬਾਵਜੂਦ ਅੱਜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਪੇਸ਼ ਨਹੀਂ ਹੋ ਰਹੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੀਆਂ ਚੋਣਾਂ ਉਹ ਲੜਨ ਦੇ ਲਈ ਰਾਜਨੀਤੀ ਖੇਡੀ ਜਾ ਰਹੀ ਹੈ ਤੇ ਇਹ ਲਗਾਤਾਰ ਸਵਾਲਾਂ ਦੇ ਵਿੱਚ ਹੁਣ ਜਿਹੜੇ ED ਦੇ ਵੱਲੋਂ ਭੇਜੇ ਸੰਮਣ ਨੂੰ ਲੈ ਕੇ ਜਵਾਬ ਆ ਜਿਹੜਾ ਉਹ ਦੇ ਦਿੱਤਾ ਹੈ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਅਤੇ ਬੀਤੇ ਦਿਨਾਂ ਦੇ ਵਿੱਚ ਤੀਜਾ ਸੰਮਣ ਹੈ ਜਿਹੜਾ Kejriwal ਨੂੰ ਭੇਜਿਆ ਗਿਆ ਹੈ ਤੇ ਪਹਿਲਾਂ ਦੋ ਸੰਮਣ ਆਏ ਸੀ, ਜਿਸ ਤੋਂ ਪਹਿਲਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੇ ਕਿਹਾ ਕਿ ED ਦੇ ਵੱਲੋਂ ਜੋ ਸੰਮਣ ਭੇਜਿਆ ਗਿਆ ਉਹ ਗੈਰ ਕਾਨੂੰਨੀ ਹੈ, ਰਾਜਨੀਤੀ ਤੌਰ ਤੇ ਜਿਹੜਾ ਸਿਆਸਤ ਖੇਡੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਉਹ ਪੇਸ਼ ਨਹੀਂ ਹੋਏ। ਤੇ ਉੱਥੇ ਹੀ ਦੱਸ ਦਈਏ ਕਿ ਜਿਹੜਾ ਦੂਜਾ ਸੰਮਣ ਉਸ ਨੂੰ ਲੈ ਕੇ ਵੀ ਉਹਨਾਂ ਨੇ ਹੀ ਜਵਾਬ ਦਿੱਤਾ ਸੀ ਤੇ ਪੇਸ਼ ਨਹੀਂ ਹੋਏ ਸੀ ਤੇ ਅੱਜ ਤੀਜਾ ਸੰਮਣ ਸੀ ਤੇ ਜਿਸ ਤੋਂ ਬਾਅਦ ED ਦੇ ਸੰਮਣ ਨੂੰ ਮੁੜ ਤੋਂ ਠੁਕਰਾਇਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੈਂ ਪੇਸ਼ ਨਹੀਂ ਹੋਵਾਂਗਾ ਤੇ ਜਵਾਬ ਆ ਜਿਹੜਾ ਪੇਸ਼ ਹੋਣ ਨੂੰ ਮਨਾ ਕਰ ਦਿੱਤਾ। ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਸਵਾਲ ਜਿਹੜੇ ਉਹ ਵੀ ਉੱਠ ਰਹੇ ਨੇ ਤੇ ਉੱਥੇ ਹੀ ਵਿਰੋਧੀਆਂ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਸਵਾਲ ਜਿਹੜੇ ਕੀਤੇ ਜਾ ਰਹੇ ਨੇ ਅਤੇ ED ਦੇ ਪੇਸ਼ ਹੋਣ ਨੂੰ ਹੁਕਮ ਦਿੱਤੇ ਸੀ ਤੇ ਜਿਸ ਤੋਂ ਬਾਅਦ ਅੱਜ ਤੀਜਾ ਸੰਮਣ ਜਿਹੜਾ ਅਰਵਿੰਦ Kejriwal ਨੂੰ ਜਾਰੀ ਕੀਤਾ ਗਿਆ ਸੀ, ਪਰੰਤੂ ਉਸ ਦੇ ਬਾਵਜੂਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਪੇਸ਼ ਨਹੀਂ ਹੋ ਰਹੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਬਿਆਨ ਵੀ ਦਿੱਤਾ ਤੇ ਕਿਹਾ ਹੈ ਕਿ ਰਾਜਨੀਤੀ ਖੇਡੀ ਜਾ ਰਹੀ ਹੈ ਅਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਲੜਨ ਦੇ ਲਈ ਜਿਹੜਾ ਇਸ ਕਾਰਨ ਜਿਹੜੀ ਰਾਜਨੀਤੀ ਉਹ ਖੇਡੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਅੱਜ ਪੇਸ਼ ਨਹੀਂ ਹੋਣਗੇ। ਨੂੰ ਭੇਜਿਆ ਗਿਆ ਸੀ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ, ਪਰੰਤੂ ਉਸ ਦੇ ਬਾਵਜੂਦ ਅੱਜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਪੇਸ਼ ਨਹੀਂ ਹੋ ਰਹੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੀਆਂ ਚੋਣਾਂ ਉਹ ਲੜਨ ਦੇ ਲਈ ਰਾਜਨੀਤੀ ਖੇਡੀ ਜਾ ਰਹੀ ਹੈ ਤੇ ਇਹ ਲਗਾਤਾਰ ਸਵਾਲਾਂ ਦੇ ਵਿੱਚ ਹੁਣ ਜਿਹੜੇ ED ਦੇ ਵੱਲੋਂ ਭੇਜੇ ਸੰਮਣ ਨੂੰ ਲੈ ਕੇ ਜਵਾਬ ਆ ਜਿਹੜਾ ਉਹ ਦੇ ਦਿੱਤਾ ਹੈ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਅਤੇ ਬੀਤੇ ਦਿਨਾਂ ਦੇ ਵਿੱਚ ਤੀਜਾ ਸੰਮਣ ਹੈ ਜਿਹੜਾ Kejriwal ਨੂੰ ਭੇਜਿਆ ਗਿਆ ਹੈ ਤੇ ਪਹਿਲਾਂ ਦੋ ਸੰਮਣ ਆਏ ਸੀ, ਜਿਸ ਤੋਂ ਪਹਿਲਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੇ ਕਿਹਾ ਕਿ ED ਦੇ ਵੱਲੋਂ ਜੋ ਸੰਮਣ ਭੇਜਿਆ ਗਿਆ ਉਹ ਗੈਰ ਕਾਨੂੰਨੀ ਹੈ, ਰਾਜਨੀਤੀ ਤੌਰ ਤੇ ਜਿਹੜਾ ਸਿਆਸਤ ਖੇਡੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਉਹ ਪੇਸ਼ ਨਹੀਂ ਹੋਏ। ਤੇ ਉੱਥੇ ਹੀ ਦੱਸ ਦਈਏ ਕਿ ਜਿਹੜਾ ਦੂਜਾ ਸੰਮਣ ਉਸ ਨੂੰ ਲੈ ਕੇ ਵੀ ਉਹਨਾਂ ਨੇ ਹੀ ਜਵਾਬ ਦਿੱਤਾ ਸੀ ਤੇ ਪੇਸ਼ ਨਹੀਂ ਹੋਏ ਸੀ ਤੇ ਅੱਜ ਤੀਜਾ ਸੰਮਣ ਸੀ ਤੇ ਜਿਸ ਤੋਂ ਬਾਅਦ ED ਦੇ ਸੰਮਣ ਨੂੰ ਮੁੜ ਤੋਂ ਠੁਕਰਾਇਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੈਂ ਪੇਸ਼ ਨਹੀਂ ਹੋਵਾਂਗਾ ਤੇ ਜਵਾਬ ਆ ਜਿਹੜਾ ਪੇਸ਼ ਹੋਣ ਨੂੰ ਮਨਾ ਕਰ ਦਿੱਤਾ। ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਸਵਾਲ ਜਿਹੜੇ ਉਹ ਵੀ ਉੱਠ ਰਹੇ ਨੇ ਤੇ ਉੱਥੇ ਹੀ ਵਿਰੋਧੀਆਂ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਸਵਾਲ ਜਿਹੜੇ ਕੀਤੇ ਜਾ ਰਹੇ ਨੇ ਅਤੇ ED ਦੇ ਪੇਸ਼ ਹੋਣ ਨੂੰ ਹੁਕਮ ਦਿੱਤੇ ਸੀ ਤੇ ਜਿਸ ਤੋਂ ਬਾਅਦ ਅੱਜ ਤੀਜਾ ਸੰਮਣ ਜਿਹੜਾ ਅਰਵਿੰਦ Kejriwal ਨੂੰ ਜਾਰੀ ਕੀਤਾ ਗਿਆ ਸੀ, ਪਰੰਤੂ ਉਸ ਦੇ ਬਾਵਜੂਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਪੇਸ਼ ਨਹੀਂ ਹੋ ਰਹੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਬਿਆਨ ਵੀ ਦਿੱਤਾ ਤੇ ਕਿਹਾ ਹੈ ਕਿ ਰਾਜਨੀਤੀ ਖੇਡੀ ਜਾ ਰਹੀ ਹੈ ਅਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਲੜਨ ਦੇ ਲਈ ਜਿਹੜਾ ਇਸ ਕਾਰਨ ਜਿਹੜੀ ਰਾਜਨੀਤੀ ਉਹ ਖੇਡੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਅੱਜ ਪੇਸ਼ ਨਹੀਂ ਹੋਣਗੇ।